ਸਾਰੇ ਤੈਨੂੰ ਦੇਖਣਾ ਚਾਹੁੰਦੇ ਐ ਸਾਰੇ ਤੈਨੂੰ ਮਿਲਣਾ ਚਾਹੁੰਦੇ ਐ ਆ ਜੀਵਨ ਮਾਨੂਕੇ ਵਾਲਾ ਮੇਰੇ ਪੰਜਾਬੀ ਵੀਰੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜਿਹੜੇ ਕਬੱਡੀ ਹਰ ਰੋਜ਼ ਦੇਖਦੇ ਐ ਉਹਨਾਂ ਨੂੰ ਪਤਾ ਵੀ ਇਹ ਕਿਹੜੀ ਫੁਰਤੀ ਦਾ ਮਾਲਕ ਐ ਇਹਦੇ ਰਿਕਾਰਡ ਕੀ ਐ ਔਰ ਟਾਂਡਾ ਰਾਮਸਾਹੇ ਵਾਲਿਓ ਸਾਡੀ ਅੰਦਰ ਮਾਵਾ ਭੈਣਾਂ ਵੀ ਬੈਠੀਆਂ ਐ ਉਹਨਾਂ ਨੂੰ ਵੀ ਦੱਸ ਦਈਏ ਵੀ ਇਸ ਨੌਜਵਨ ਦੇ ਨਾਂ ਜਿਹੜਾ ਹੈ ਅੱਜ ਤੱਕ ਦਾ ਬਹੁਤ ਵੱਡਾ ਰਿਕਾਰਡ ਹੈ ਇਹਨੇ 5.5 ਲੱਖ ਦੀਆਂ 5 ਕਬੱਡੀਆਂ ਪਾਈਆਂ ਸਨ ਤੇ ਮੇਰੇ ਵੀਰੋ ਕਬੱਡੀਆਂ ਪਾ ਕੇ 5.5 ਲੱਖ ਜਿੱਤਿਆ ਇਹਨੂੰ ਕਬੱਡੀ ਦਾ ਅਜੂਬਾ ਕਹਿੰਦੇ ਆ ਤੇ ਜਦ ਦਿੱਲੀ ਕਿਸਾਨੀ ਸੰਘਰਸ਼ ਚੱਲਿਆ ਨਾ ਇਸ ਭਰਾ ਨੇ 7 ਮਹੀਨੇ ਰਹਿ ਕੇ ਸਾਡੇ ਕੋਲ ਜਿਹੜੀ ਮਿਹਨਤ ਕੀਤੀ ਹੈ ਅੱਜ ਜੀਵਨ ਮਾਨੁਕੇ ਵਾਲਾ ਆਇਆ ਕੋਈ ਹੱਥ ਵਾਂਝਾ ਨਾ ਰਵੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਇੱਕ ਬਾਤ ਹੀ ਖੁਸ਼ੀ ਦੀ ਗੱਲ ਹੈ ਵੀ ਆਉਣ ਵਾਲੇ 19 ਤੇ 20 ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਕਬੱਡੀ ਕੱਪ ਹੋਵੇਗਾ ਤੇ ਉਸ ਕਬੱਡੀ ਕੱਪ ਤੇ ਬਾਬਾ ਜੀ ਤੁਹਾਡੇ ਆਸ਼ੀਰਵਾਦ ਦੇ ਨਾਲ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਇਸ ਨੌਜਵਾਨ ਭਰਾ ਦਾ ਸਕਾਰਪੀਓ ਐਨ ਗੱਡੀ ਦੇ ਨਾਲ ਮਾਨ ਸਨਮਾਨ ਕਰਾਂਗੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ